ਯਾਰ ਸਾਨੂੰ ਕਾਹਤੋਂ ਧੱਕੇ ਮਾਰੇ?
ਸਾਨੂੰ ਧੱਕੇ ਮਾਰੀ ਭਾਈ,
ਗੱਡੀ ਆ ਸਾਡੇ ਸਾਡੇ ਵੱਲ ਆ ਰਿਹਾ,
ਸਾਨੂੰ ਧੱਕੇ ਮਾਰੀ ਨੇ।
ਨਹੀਂ ਸਰ, ਸਾਨੂੰ ਧੱਕੇ ਮਾਰਦਾ ਵੇ।
ਮਾਰੀ ਨੇ।
ਨਹੀਂ ਮਾਰਦਾ। ਕੌਣ ਆ? ਉੱਥੇ ਬਸ ਸਾਡੇ ਵੱਲ ਨਾ ਉਧਰ ਚੱਲ ਜਾ।
ਐ ਨਹੀਂ ਲੰਗੋ, ਚਲੋ ਲੰਗੋ। ਐ ਨਹੀਂ
ਨਹੀਂ ਖੋਲਣਾ ਇਹਨਾਂ ਨੇ, ਐਵੇਂ ਨਹੀਂ ਖੋਲਣਾ, ਐਵੇਂ ਟੱਕ ਪਰੇ ਹੋ ਜਾਈ, ਖੋਲ
ਖੋਲੋ ਬਾਹਰ।
ਉਹ ਅੱਧਾ ਘੰਟਾ ਹੋ ਗਿਆ ਤੂੰ ਇੱਧਰ ਹੀ ਖੜੇ ਮੈਡਮ,
ਇੱਧਰ ਹੀ ਖਲੋਤਾ ਪਿਆ ਆ।
ਖੋਲੋ।
ਅੱਧਾ ਘੰਟਾ ਹੋ ਗਿਆ ਇੱਧਰ ਹੀ। ਨਹੀਂ ਖੋਲਣਾ ਇਹਨਾਂ ਨੇ, ਐਵੇਂ ਨਹੀਂ ਖੋਲਣਾ, ਐਵੇਂ ਟੱਕ ਪਰੇ ਹੋ ਜਾਈ, ਖੋਲ
ਖੋਲੋ ਬਾਹਰ।
ਉਹ ਅੱਧਾ ਘੰਟਾ ਹੋ ਗਿਆ ਤੂੰ ਇੱਧਰ ਹੀ ਖੜੇ ਮੈਡਮ,
ਇੱਧਰ ਹੀ ਖਲੋਤਾ ਪਿਆ ਆ।
ਖੋਲੋ।
ਅੱਧਾ ਘੰਟਾ ਹੋ ਗਿਆ ਇੱਧਰ ਹੀ।
ਸਾਹਮਣੇ ਲੈ ਕੇ ਚੱਲੇ ਨਾ।
ਗੱਲਬਾਤ ਕਰਨੀ ਚਾਹਾਂਗੇ, ਦੇਖ ਸਕਦੇ ਹੋ।
ਕੰਮ ਕਰਨ ਆਏ, ਕੰਮ ਕਰਨ ਤੋਂ ਬਾਅਦ ਗੱਡੀ ਪਾਸਿੰਗ ਕਰਨ ਦੀ ਲੜਾਈ ਜੀ, ਡਰਾਈਵਰ ਨੂੰ ਵੀ ਕੁੱਟ, ਹਥਿਆਰ ਵੀ ਅਸੀਂ ਇਹਨਾਂ ਕੋ ਖੋਇਆ, ਟਾਕੂ ਇਹ ਨਾਲ ਲਿਜਾਵਾਂਗੇ ਥਾਣੇ। ਉਹ ਕੜਾ ਜਿਹਾ ਜਿਹੜਾ ਹੁੰਦਾ ਮੋਟਾ ਬਦਮਾਸ਼ੀ ਵਾਲਾ, ਉਹ ਵੀ ਖੋਇਆ ਸੀ ਇਹਨਾਂ ਦੇ ਕੋਲੋਂ। ਤਾਂ ਉਹਦੇ ਸਮਝ ਲਓ
ਕੁੱਟਿਆ ਇੱਥੋਂ ਇੱਥੋਂ ਦੇ ਲੋਕਾਂ ਨੇ ਜਿਹੜੇ
ਇਹ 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 ਦੋ ਬੰਦੇ ਆ ਆ ਘਰ ਵਾਲਿਆਂ ਦਾ ਮੁੰਡਾ ਤੇ ਇਹਦੇ ਨਾਲ ਹੋਰ ਇਹਦੇ ਸਾਥੀ ਸੀਗੇ।
ਇਹ ਕਰਦੇ ਆ ਤੇ ਇਹ ਹਮਲੇ ਕਰਦੇ ਪਏ ਆ, ਕੋਈ ਕਾਰਨ ਦੱਸਣ।
ਕੋਈ ਜ਼ਿਆਦੀ ਜਾਨਲੇਵਾ ਹੋ ਜਾਂਦਾ, ਘਟਨਾ ਹੋ ਜਾਂਦੀ ਤੇ ਉਹਦਾ ਕੌਣ ਜ਼ਿੰਮੇਵਾਰ ਆ?
ਜੇ ਤੇ ਕੰਮ ਨਾ ਕਰਨ ਤਾਂ ਕਾਰਪੋਰੇਸ਼ਨ ਮਾੜੀ ਆ, ਕੰਮ ਨਹੀਂ ਕਰਦੇ ਆ।
ਤਾਂ ਮਾੜੀ ਆ ਜੀ, ਉਹੀ ਗੱਲ ਮੈਂ ਕਹਿ ਰਿਹਾ, ਤਾਂ ਵੀ ਮਾੜੀ ਆ।
ਫੇਰ ਕਹਿੰਦੇ ਵਿਹਲੀਆਂ ਤਨਖਾਹਾਂ ਲੈ ਰਹੇ, ਕੰਮ ਨਹੀਂ ਕਰਦੇ ਆ। ਹੁਣ ਕੰਮ ਕਰਨ ਆਏ ਤੇ ਅੱਗੇ ਉਹ ਸਿਰ ਪਾੜਤੇ ਉਹਨਾਂ ਦੇ।
ਜਾਂ ਕੰਮ ਕਰਦੇ ਪਏ ਆ ਤੇ ਹਾਂ ਸਿਰ ਪਾੜਦਾ, ਹਥਿਆਰ ਹੈਗੇ ਉਹਨਾਂ ਕੋਲ। ਇਹਦਾ ਚਲੋ ਬਚਾਅ ਹੋ ਗਿਆ ਕਿ ਜਿਹੜੇ ਜਾਨ ਮਾਲ ਦਾ ਸੀਗਾ ਤੇ ਜਾਨ ਮਾਲ ਦੀ ਵੀ ਸੀਗੀ, ਇਹਨਾਂ ਦਾ ਹੁੰਦਾ ਹਥਿਆਰ ਜ਼ਿਆਦਾ ਜਾਂ ਲੱਗ ਜਾਂਦਾ ਕਿਤੇ ਤੇ ਕਾਰਪੋਰੇਸ਼ਨ ਦੀ ਆ।
ਨਾਲੇ ਗੱਡੀ ਇਲੈਕਸ਼ਨ ਦੀ ਆ ਉਹ ਤਾਂ, ਕੋਈ ਪ੍ਰਾਈਵੇਟ ਗੱਡੀ ਵੀ ਨਹੀਂ ਲੱਗਦੀ ਉਹ ਤਾਂ।
ਬਾਕੀ ਇੱਧਰ ਇੱਧਰ ਘੁਮਾਓ ਜੀ ਕੈਮਰੇ ਪੁਲਿਸ ਵੱਲ।
ਦੇਖ ਸਕਦੇ ਹੋ ਜਿਹੜੇ
ਲਾਈ ਸੀਰਾ ਦੇ ਦੋ।
ਦੱਸ ਕਿ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਘਰ ਹੈ ਉਹਨਾਂ ਦਾ ਬਿਲਕੁਲ ਘੇਰਿਆ ਹੋਇਆ ਬਾਹਰ।
ਦੇਖੋ ਉਹਨਾਂ ਦਾ ਘਰ ਘੇਰਿਆ ਉਹਨਾਂ ਦੇਖੋ,
ਦੱਸ ਦਈਏ
ਖੜਾਓ ਭਾਜੀ ਇਹਨਾਂ ਗਏ।
ਪੱਟੀਆਂ ਲਾਈ ਸੀਰਾ ਦੇ ਤੇ ਮੁੜ ਕੇ ਦੇਖੋ,
ਦਰਵਾਜ਼ਾ ਜਿਹੜਾ ਉਹਨਾਂ ਬੰਦ ਕੀਤਾ ਹੈ ਤੇ ਬਾਹਰ ਜਿਹੜੀ
ਹਾਂ ਤੇ ਇੰਨੀ ਥੋੜੀ
ਪੱਟੀਆਂ
ਗੱਡੀ ਚੱਲਦੀ ਉਹ
ਦੇਖੀ ਦੀ ਇਹ ਗੱਲ
ਲਾਈ ਸੀਰਾ ਦੇ ਦੋ।
ਘੇਰਬੰਦੀ ਕੀਤੀ ਜਾ ਰਹੀ ਹੈ।
ਗਿਆ ਹੋਇਆ। ਹਾਂ ਤੇ ਉਹਨਾਂ ਨੂੰ ਲੈ ਕੇ ਆਓ ਜੀ,
ਇੰਨੀ ਦੇਰ ਨੂੰ ਹੋਰ ਕਿਤੇ crime ਹੋ ਜਾਊਗਾ, ਤੁਸੀਂ ਆਪਣੀ ਡਿਊਟੀ ਖਤਮ ਕਰੋ।
ਲੈ ਕੇ ਤੇ ਕਰੋ ਇਹਨੂੰ ਖਤਮ।
ਸਰ, ਕੌਣ ਹੈਗੇ ਮੁੰਡੇ ਅੰਦਰ ਹੀ ਆ ਕਿ ਚਲ ਗਏ ਹੋਏ? ਅੰਦਰ ਹੀ ਆ।
ਮੁੰਡੇ ਅੰਦਰ ਹੀ।
ਅੰਦਰ ਕੌਣ ਕੌਣ ਹੈ ਜੀ ਹੁਣ?
ਅੰਦਰ ਕੌਣ ਕੌਣ ਹੈ ਸਰ?
ਅੱਛਾ, ਐਸ ਐਸ ਸਾਹਿਬ ਗਏ ਹੋਏ ਆ ਜੀ।
ਠੀਕ, ਪਰ
ਅਗਲਾ ਪ੍ਰੋਟੈਸਟ ਇਹੀ ਹੈ ਜੀ ਫੇ ਜਿਹੜੀ ਆ ਕਾਰਪੋਰੇਸ਼ਨ ਵੀ ਬੰਦ ਹੋਏਗੀ, ਧਰਨਾ ਲੱਗੇਗਾ ਤੇ ਇੱਥੇ ਵੀ ਧਰਨਾ ਲੱਗੇਗਾ, ਥਾਣੇ ਦੇ ਬਾਹਰ ਵੀ ਧਰਨਾ ਲਾਵਾਂਗੇ, ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਲਾਵਾਂਗੇ।
ਹੂੰ ਲੋਕਾਂ ਦੀ ਸਹੂਲਤ ਵਾਸਤੇ ਕੰਮ ਕਰਨ ਆਉਂਦੇ ਆ ਤੇ ਆਉਂਦੇ ਹੀ ਸਿਰ ਫੜਵਾ ਲਿਆ ਉਹਨਾਂ ਨੇ।
ਬਿਲਕੁਲ ਬਿਲਕੁਲ ਜੀ, ਹਾਂਜੀ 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 ਹਾਂਜੀ।
ਕਿ ਸਿਕਿਉਰਿਟੀ ਦੀ ਮੰਗ ਨੂੰ ਲੈ ਕੇ ਕੋਈ ਹੋਰ ਵੀ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਜਾਏਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਇਹੋ ਜਿਹੀ ਵਾਕਿਆ ਨਾ ਹੋਵੇ?
ਇਹਦਾ ਆ
ਜੇ ਤਾਂ ਇਹ ਕਰ ਦੇਣਗੇ ਤੇ ਮੱਚ ਬੈਟਰ, ਨਹੀਂ ਤਾਂ ਸ਼ਹਿਰ ਦਾ ਮਾਹੌਲ ਖਰਾਬ ਕਰਨ 'ਚ ਇਹਨਾਂ ਦਾ ਜ਼ਿਆਦਾ ਹੱਥ ਹੋਊਗਾ, ਜਿਹੜੇ ਕਾਰਵਾਈ ਨਹੀਂ ਕਰੂਗੇ
ਹਾਂ ਇਹਨਾਂ ਦਾ ਹੱਥ ਹੋਏਗਾ ਨਹੀਂ।
ਹੂੰ
ਫਿਰ ਅਸੀਂ ਤਾਂ ਵਿਗਾੜਨਾ ਹੀ ਹੈ ਮਾਹੌਲ।
ਕਿ ਹੁਣ ਸਮਾਂ ਵੀ ਇੱਕ ਤੋਂ ਡੇਢ ਘੰਟੇ ਦਾ ਬੀਤ ਚੁੱਕਾ।
ਹਾਂਜੀ, ਦੋ ਘੰਟੇ ਹੋ ਗਏ ਮੂੰਹ ਹੀ ਦੇਖੀ ਜਾਂਦੇ ਸਾਡਾ, ਹਾਲੇ ਇਹੀ ਦੇਖੀ ਜਾਂਦੇ ਵੀ ਉਹਨੂੰ ਫੜੀਏ ਕਿ ਨਾ ਫੜੀਏ।
ਦੋ ਘੰਟੇ ਹੋ ਗਏ ਹਾਲੇ ਤੱਕ ਮੌਕੇ ਤੇ ਜਿਹੜਾ ਕਹਿੰਦੇ ਆ ਕਿ ਚੌਂਕੀ ਇੰਚਾਰਜ ਆਇਆ ਨਾ ਕੋਈ ਅਫਸਰ ਆਇਆ।
ਕੱਲ ਨੂੰ ਆ ਮੁੰਡੇ ਚੜ੍ਹ ਕੇ ਉੱਪਰ ਉਹਦੇ ਜੁੱਤੀਆਂ ਮਾਰ ਦੇਣ, ਫਿਰ ਇਹ ਜ਼ਿੰਮੇਵਾਰ?
ਵੱਡੀ ਸਮਾਜ ਦੀ ਗੱਲ ਆ, ਕਾਰਪੋਰੇਸ਼ਨ ਦੀ ਗੱਲ ਆ,
ਇਹ
ਹੂੰ ਹੂੰ
ਫੇਰ ਆਪਾਂ ਕਿੱਥੇ ਖੜੇ?
ਚਾਹੁੰਦੇ ਆਪ ਹੀ ਪੁਲਿਸ ਹੀ ਚਾਹੁੰਦੀ ਮਾਹੌਲ ਖਰਾਬ ਹੋਵੇ।
ਕੱਢੋ ਜੀ ਉਹਨਾਂ ਨੂੰ ਬਾਹਰ ਉਹਨਾਂ ਕੋ।
ਦੇਖੋ ਲਾਈ ਸੀਰਾ ਦੇ ਤੇ ਮੁੜ ਕੇ ਦੇਖੋ
ਕਾਰਪੋਰੇਸ਼ਨ ਦੇ ਅਧਿਕਾਰੀ ਹੈ ਸਾਰੇ ਇੱਥੇ ਮੌਕੇ ਤੇ ਮੌਜੂਦ ਹੈ ਤੇ ਨਾਲ ਪੁਲਿਸ ਨੇ ਵੀ ਪੂਰੀ ਦੱਸ ਦੇ ਕਿ ਘਰ ਦੀ ਜਿਹੜੀ ਦੱਸ ਦੇ ਕਿ
ਹੋਰ ਬੰਦੇ ਮੁਲਾਜ਼ਮ ਇਕੱਠੇ ਹੋਈ ਜਾਣੇ, ਫਾਇਦਾ ਕੋਈ ਨਹੀਂ, ਮਾਹੌਲ ਖਰਾਬ।
ਦੇਖ ਸਕਦੇ ਹੋ
ਦੇਖ ਵਿੱਚ ਜਿਹੜੇ ਹੋਏ ਆ ਤੇ ਘਰ ਜਿਹੜਾ ਪੂਰਾ ਦੱਸ ਦੇ ਕਿ
ਦੇਖੋ ਜੇਈ ਨੂੰ ਕੁੱਟਿਆ। ਦੇਖੋ
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਬੰਨਿਆ ਹੋਇਆ ਦੇਖ ਦੇਖ ਸਕਦੇ ਹੋ।
ਕੱਢੋ ਜੀ ਬਾਹਰ ਇਹਨਾਂ ਨੂੰ, ਇਹਨਾਂ ਕੋ ਫਟਾਫਟ ਕਰਨ। ਇਹ ਅੰਦਰ ਸੈਟਕਾ ਹੁੰਦੀ ਹੈ ਵੀ ਇਹ ਕੀ ਕਰਦੇ ਪਏ ਆ?
ਹੂੰ
ਉਹੀ ਦਰਵਾਜ਼ਾ ਬੰਦ ਕਰਕੇ ਉਹਨਾਂ ਅੰਦਰ ਬੈਠੇ ਹੋਏ ਹੁਣ।
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
Punjab ਪੁਲਿਸ ਮੁਰਦਾਬਾਦ, Punjab ਪੁਲਿਸ ਮੁਰਦਾਬਾਦ, Punjab ਪੁਲਿਸ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ।
ਦੇਖ ਸਕਦੇ ਹੋ ਇੱਕ ਪਾਸੇ
ਦੇਖੋ
ਉਹਨਾਂ ਨੂੰ ਬੁਲਾਓ।
ਦੱਸ ਦੇ ਕਿ ਗੱਡੀ ਜਿਹੜੀ ਲੱਗੀ ਹੋਈ ਸੀ ਕਾਰਪੋਰੇਸ਼ਨ ਦੀ ਤੇ
ਪੱਟੀਆਂ ਲਾਈ ਸੀਰਾ ਦੇ ਦੇਖੋ ਉਹਨੂੰ ਕਟਰ ਪਿੱਛੇ ਜੇਈ ਨੂੰ ਕੁੱਟ ਦਿੱਤਾ ਇਹਨਾਂ ਨੇ, ਜੇਈ ਨੂੰ ਕੁੱਟਿਆ ਇਹਨਾਂ ਨੂੰ।
ਅਧਿਕਾਰੀ ਉਹਨਾਂ ਦੇ ਉੱਤੇ ਜਿਹੜਾ ਹਮਲਾ ਹੋਇਆ ਤੇ ਮੌਕੇ ਦੇ
ਦੇਖੋ ਪੱਟੀਆਂ ਲਾਈ ਸੀਰਾ ਦੇ ਤੇ ਮੁੜ ਕੇ ਦੇਖੋ ਕਟਰ ਖੋਲਣ ਆਏ ਬੰਦਿਆਂ ਨੇ ਕੁੱਟਤਾ ਉਹਨੂੰ ਜੇਈ ਨੂੰ। ਵੱਡੀਆਂ ਲਾਈ ਪੱਟੀਆਂ ਲਾਈ ਸੀਰਾ ਦੇ ਤੇ।
ਆ ਮੇਰੇ ਖਿਆਲ ਆ ਜਿੰਨੇ ਫੀਤੀਆਂ ਵਾਲਾ।
ਸਭ ਤੋਂ ਪਹਿਲਾਂ ਆਏ, ਘੰਟਾ ਹੋ ਗਿਆ ਫੋਨ ਕਰਦੇ ਨੂੰ ਐਸਐਚਓ ਨੂੰ।
ਤੇ ਗਏ ਲੁਧਿਆਣੇ ਗਏ।
ਐਡੀਸ਼ਨਲ ਐਸਐਚਓ ਆ।
ਗੁੰਡਾਗਰਦੀ ਵੀ ਇਹਨੇ ਸ਼ਰੇਆਮ ਹੀ ਕੀਤੀ ਦੱਲੇ ਨੇ।
ਇਹਦਾ ਕਹਿਣਾ ਲਓ ਜੀ, ਇਹਨਾਂ ਨੇ ਘਰ ਤੇ ਹਮਲਾ ਕੀਤਾ, ਅਸੀਂ ਕਹਿੰਦੇ ਬਾਹਰ ਹੀ ਕੱਢ ਲਓ।
ਜੀ ਜੀ ਗਾਰਡ ਲਾਈ ਉਹਨਾਂ ਦੇ ਘਰ ਦੇ ਬਾਹਰ ਸੁਰੱਖਿਆ ਦਿੱਤੀ ਜਾ ਰਹੀ ਉਹਨਾਂ ਨੂੰ।
ਇਹ ਅ, ਸੁਰੱਖਿਆ ਹੀ ਹੈ ਮੇਰੇ ਖਿਆਲ।
ਇਹ ਜਿਹਨੇ ਹਮਲਾ ਕੀਤਾ ਜੀ, ਉਹਨੂੰ ਸੁਰੱਖਿਆ ਮਿਲਦੀ।
ਉਹਨੂੰ ਸੁਰੱਖਿਆ ਮਿਲਦੀ ਹੈ।
ਜਿਹਨੂੰ ਸੱਟ ਲੱਗ ਗਈ,
ਜਿਹਦੇ ਸੱਟ ਲੱਗ ਜਾਂਦੀ ਉਹਨੂੰ ਸੁਰੱਖਿਆ ਨਹੀਂ ਮਿਲਦੀ ਹੁੰਦੀ।
ਹਮਲਾ ਕੀਤਾ, ਉਹਨੂੰ ਸੁਰੱਖਿਆ ਮਿਲਦੀ ਪਈ ਆ। ਪੁਲਿਸ ਗੇਟ ਬੰਦ ਕਰਕੇ ਅੰਦਰ ਆ ਹਨਾ। ਹੁਣ ਸਾਨੂੰ ਕੀ ਪਤਾ ਕੀ ਵਾਰਤਾਲਾਪ ਚੱਲਦੀ ਪਈ ਆ। ਲਾਈਵ ਸਾਰਿਆਂ ਨੂੰ ਪਤਾ ਕਿ ਤਿੰਨ ਬੰਦੇ ਅੰਦਰ ਆ ਹਨਾ। ਸਾਡੇ ਜੋ ਅਸੀਂ ਆਹ ਆਸ਼ਵਾਸਨ ਦਿੰਦੇ ਆ ਕਿ ਸਾਡੇ ਜੋ ਕੋਈ ਹੱਥ ਨਹੀਂ ਲਾਏਗਾ ਬੰਦੇ ਨੂੰ, ਕੋਈ ਕੁਛ ਨਹੀਂ ਕਰੇਗਾ। ਕਾਨੂੰਨੀ ਕਾਰਵਾਈ ਜਿਹੜੀ ਬਣਦੀ ਉਹ ਤਾਂ ਕਰਨ ਪੁਲਿਸ ਪ੍ਰਸ਼ਾਸਨ।
ਹੂੰ ਹੂੰ ਹਾਲਾਤ ਕੀ ਆ ਮੁੰਡਿਆਂ ਦੇ ਹੁਣ, ਕਿੰਨੀ ਸੱਟ ਲੱਗੀ ਉਹਨਾਂ ਦੇ ਜੀ?
ਹਾਲਾਤ ਜੀ ਜਾਨੋਂ ਬਚ ਗਿਆ ਇਹਨਾਂ ਦੀ ਤਾਂ ਕੋਸ਼ਿਸ਼
ਇੰਨਾ ਹੀ ਬਹੁਤ ਆ ਕਿ ਜਾਨ ਬਚ ਗਈ ਆ।
ਇਹ ਤਾਂ ਜਾਨੋਂ ਮਾਰਨ ਨੂੰ ਫਿਰਦੇ ਆ।
ਹੂੰ ਹੂੰ
ਮੌਕੇ ਤੇ ਹੋਇਆ ਵਾ ਕਾਂਡ ਇਹ। ਆਮ ਲੋਕ ਕਿੱਥੇ ਸੇਵ ਆ? ਆਹ ਕਿਤੇ ਆਮ ਆਦਮੀ ਸਰਕਾਰ 'ਚ ਇਹ ਜ਼ੋਰ ਲਾਉਂਦੇ ਆ ਕਿ ਸਰਕਾਰੀ ਜਿਹੜੇ ਮੁਲਾਜ਼ਮ ਕੰਮ ਨਹੀਂ ਕਰਦੇ, ਜਿਹੜੇ ਡੋਰ ਟੂ ਡੋਰ ਵਿਚਾਰੇ ਕੰਮ ਕਰਦੇ ਆ, ਉਹਨਾਂ ਦੇ ਹਮਲੇ ਹੋਈ ਜਾਂਦੇ ਆ ਹਨਾ। ਹੁਣ ਅੱਧਾ ਘੰਟੇ, ਦੋ ਘੰਟੇ ਹੋ ਗਏ ਆ ਅੰਦਰ ਬੜੇ ਹੋਏ, ਨਾ ਕੋਈ ਕਾਰਵਾਈ ਹੋ ਰਹੀ, ਨਾ ਕੋਈ ਵੱਡਾ ਅਫਸਰ ਆ ਰਿਹਾ ਇੱਥੇ ਹਨਾ।
ਇਹ ਆਪ ਹੀ ਚਾਹੁੰਦੇ ਮਾਹੌਲ।
ਹਾਂ, ਇਹ ਚਾਹੁੰਦੇ ਆ ਕਿ ਮਾਹੌਲ ਖਰਾਬ ਹੋਵੇ ਜੀ।
ਦੇਖ ਸਕਦੇ ਹੋ ਇਸ ਵਕਤ ਦੱਸ ਦੇ ਕਿ ਕਿੰਨਾ ਸਮਾਂ ਹੋ ਗਿਆ ਅੰਦਰ ਗਏ ਹੋਏ ਐਡੀਸ਼ਨਲ ਐਸਐਚਓ ਨੂੰ?
ਹੋ ਗਿਆ ਜੀ,
ਦੋ ਢਾਈ ਘੰਟੇ ਹੋ ਗਏ ਤੁਹਾਨੂੰ।
ਝਗੜਾ
ਵੀਹ ਕੁ ਮਿੰਟ ਹੋ ਗਏ ਜੀ ਐਸਐਚਓ ਸਾਹਿਬ ਨੂੰ।
ਝਗੜਾ
ਪਰ ਇਹ ਝਗੜਾ ਹੋਏ ਢਾਈ ਤਿੰਨ ਘੰਟੇ ਹੋਏ ਆ।
ਝਗੜੇ ਨੂੰ ਅੱਛਾ, ਤਿੰਨ ਘੰਟੇ ਹੋ ਗਏ।
ਢਾਈ ਤਿੰਨ ਘੰਟੇ ਹੋ ਗਏ।
ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਇਸ ਵਕਤ ਦੱਸ ਦੇ ਕਿ
ਮੂੰਹ ਦੇਖੀ ਜਾਂਦੇ, ਦੱਸ ਹੀ ਕੀ ਗੱਲ।
ਤੁਸੀਂ ਦੇਖ ਸਕਦੇ ਹੋ ਜਿਹੜਾ ਹੁਣ
ਤੁਹਾਨੂੰ ਮੂੰਹ ਦੇਖੀ ਜਾਂਦੇ ਤੁਹਾਡਾ, ਤੁਸੀਂ ਹਟਦੇ ਹੀ ਨਹੀਂ ਹੈਂ।
ਮੌਕੇ ਦਾ ਮਾਹੌਲ ਦੇਖ ਲਓ ਕੀ ਮਾਹੌਲ ਬਣਦਾ ਜਾ ਰਿਹਾ ਜੀ ਇਸ ਵਕਤ। jalandhar ਤੋਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਜੀ।
ਕਾਫੀ ਭਾਰੀ ਹੰਗਾਮਾ ਹੁੰਦਾ ਹੋਇਆ।
ਬਾਹਰ ਆ ਓਏ, ਬੂਹਾ ਖੋਲ, ਬੂਹਾ। ਉਹਦੀ ਭੈਣ ਦਾ ਬੁੱਧਾ।
ਕੱਢੋ ਬਾਹਰ ਇਹਨੂੰ।
ਏਸੀਪੀ ਸਾਹਿਬ ਆ ਰਹੇ ਆ। ਓ ਯਾਰ, ਏਸੀਪੀ ਇਹ ਦੋ ਘੰਟੇ ਨਾਲ ਹਾਂ ਵੀਡੀਓ ਬਣਾਈ ਆ।
ਗਸਤੀ ਏ ਗਸਤੀ ਭੋਗਦੀ ਜਿਆਦੀ ਚੱਲੀ। ਉਹ ਮੇਰਾ ਭਰਾ ਵਾ, ਉਹਦੀ ਮਾਂ ਦੀ ਫੁੱਦੀ ਇਹਦੀ ਤੇ ਗਸਤੀ ਦੀ। ਇਹ ਗੁੰਡੀ ਬਣ ਗਈ ਸੀ ਕੰਜਰੀ।
ਵੀਡੀਓ ਘੱਟ ਬਣਾ ਲਾ ਬੁੱਧੀ ਦੀ ਆ।
ਉਹ ਥੱਲੇ।
ਬਣਾਈ।